ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ ਹਰਜਿੰਦਰ ਸਿੰਘ ਬਾਰੇ। ਹਰਜਿੰਦਰ ਸਿੰਘ ਜੋ ਕਿ USA ਦੇ ਵਿੱਚ ਯੂ ਟਰਨ ਲੈਂਦੇ ਹੋਏ ਉਹਨਾਂ ਤੋਂ ਇੱਕ ਐਕਸੀਡੈਂਟ ਹੋ ਜਾਂਦਾ ਤੇ ਉਹ ਐਕਸੀਡੈਂਟ ਦੇ ਵਿੱਚ ਤਿੰਨ ਜਣਿਆਂ ਦੀ ਮੌਤ ਹੋ ਜਾਂਦੀ ਆ ਤੇ ਹਰਜਿੰਦਰ ਸਿੰਘ ਨੂੰ ਕਿਹਾ ਜਾਂਦਾ ਸੀਗਾ ਕਿ 45 ਤੋਂ 50 ਸਾਲ ਦੀ ਸਜ਼ਾ ਹੋ ਗਈ। ਹਾਲਾਂਕਿ ਉਸ ਟਾਈਮ ਤੇ ਕੋਈ ਸਜ਼ਾ ਨਹੀਂ ਹੋਈ ਸੀ ਤੇ ਉਹਨਾਂ ਦੀ ਹੁਣ USA ਸਰਕਾਰ ਨੇ ਪੋਸਟਮਾਰਟਮ ਰਿਪੋਰਟ ਜਨਤਕ ਕਰ ਦਿੱਤੀ ਗਈ ਆ, ਜਿਹਦੇ ਵਿੱਚ ਵੀਰ ਹਰਜਿੰਦਰ ਸਿੰਘ ਨੂੰ ਥੋੜ੍ਹੀ ਰਾਹਤ ਮਿਲਦੀ ਨਜ਼ਰ ਆ ਰਹੀ ਆ। ਉਹਨਾਂ ਦੀ USA ਦੇ ਵਿੱਚ ਜੋ ਐਕਸੀਡੈਂਟ ਹੋਇਆ ਸੀ, ਜੋ ਲੋਕ ਮਾਰੇ ਗਏ ਸੀ, ਉਹਨਾਂ ਦੀ ਪੋਸਟਮਾਰਟਮ ਰਿਪੋਰਟ ਦੇ ਵਿੱਚ ਇਹ ਪਾਇਆ ਗਿਆ ਕਿ ਉਹਨਾਂ ਨੇ ਨਸ਼ਾ ਕੀਤਾ ਹੋਇਆ ਸੀਗਾ। ਇਸ ਦੇ ਬੇਸ ਤੇ ਉਹਨਾਂ ਨੂੰ ਹਰਜਿੰਦਰ ਸਿੰਘ ਦੀ ਸਜ਼ਾ ਮਾਫ ਕੀਤੀ ਜਾ ਸਕਦੀ ਆ ਕਿ ਗਲਤੀ ਸਾਰੀ ਉਹ ਗੱਡੀ ਵਾਲੇ ਵੀਰਾਂ ਦੀ ਸੀਗੀ, ਹਰਜਿੰਦਰ ਸਿੰਘ ਦੀ ਨਹੀਂ ਸੀਗੀ। ਇਸ ਦੇ ਕਾਰਨ ਭਾਰਤ ਦੇ ਵਿੱਚ ਇੱਕ ਪਟੀਸ਼ਨ ਵੀ ਚੱਲੀ ਸੀਗੀ, ਜਿਸ ਵਿੱਚ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਲੇਕਿਨ ਕੁਛ ਹੀ ਦਿਨਾਂ ਬਾਅਦ ਉਹ ਸਾਈਟ ਨੂੰ ਹੈਕ ਕਰ ਲਿੱਤਾ ਗਿਆ ਤੇ ਉਹ ਪਟੀਸ਼ਨ ਦਾ ਕੋਈ ਮੁੱਲ ਨਾ ਰਿਹਾ ਤੇ ਫਿਰ ਦੁਬਾਰਾ ਜੋ ਪਟੀਸ਼ਨ ਚੱਲੀ, ਉਸ ਦੇ ਬੇਸ ਤੇ USA ਸਰਕਾਰ ਨੂੰ ਝੁਕਣਾ ਪਿਆ ਤੇ ਵੀਰ ਦੀ ਸਜ਼ਾ ਮਾਫ ਕਰ ਦਿੱਤੀ ਗਈ ਹੈ। ਧੰਨਵਾਦ ਜੀ।